ਕਿਹੜਾ ਸਕੂਲ ਹੈ ਤੇ ਕਿਸ ਤਰ੍ਹਾਂ?
ਦੇਖੋ ਜੀ, ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ, ਜਿਹੜਾ ਕਿ ਅਰਬਨ ਐਸਟੇਟ ਦੇ ਏਰੀਏ 'ਚ ਸਿਚੁਏਟਡ ਹੈਗਾ। ਸਵੇਰੇ ਕੋਈ ਦਸ ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ। ਇਮੀਡੀਏਟਲੀ ਐਸਐਚਓ ਅਰਬਨ ਐਸਟੇਟ ਜਿਹੜੇ ਆ, ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਆ, ਜਿਨ੍ਹਾਂ ਦੇ ਕੋਲੇ ਐਨਐਲਜੇਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ, ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ ਹੈ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕਡ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜੀਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਜ਼ਾਬਤੇ ਅਨੁਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ।
ਹੁਣ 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 ਤੱਕ ਦੀ ਜਾਂਚ ਵਿੱਚ ਕੁਝ ਸਾਹਮਣੇ ਆਇਆ ਜੀ, ਸਕੂਲ ਜਿਸ ਹਿਸਾਬ ਸੇ ਜਾਂਚ ਚੱਲ ਰਹੀ ਹੈ,
ਸਰ, ਕਿੰਨੇ
ਸਰ, ਕਿੰਨੇ ਸਕੂਲ ਸੀ
ਕੁਝ ਐਸਾ
ਕਿੰਨੇ ਸਕੂਲਾਂ ਨੂੰ
ਜੀ? ਸਕੂਲ ਸਕੂਲ
ਅ, ਦੇਖਿਆ ਹੋਵੇ?
ਦੇਖੋ,
ਥ੍ਰੈਟ ਆਇਆ ਸਰ?
ਕਿੰਨੇ ਸਕੂਲਾਂ ਨੂੰ ਆਏ?
ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰਾਇਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ, ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਹੈ। ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ। ਪਟਿਆਲਾ ਪੁਲਿਸ ਜਿਹੜੀ ਆ, ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪੌਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ anti sabotage and bomb disposal team ਨੇ, ਉਹ ਡੂੰਘਾਈ ਨਾਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ, ਉਹਦੇ ਖਿਲਾਫ ਵੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਸਰ, ਕਿਸੇ ਦਾ ਨਾਮ ਆਇਆ ਵੀ ਕਿਸ ਨੇ ਧਮਕੀ ਦਿੱਤੀ ਹੈ?
ਸਰ, ਪਟਿਆਲਾ ਸਟੇਸ਼ਨ ਹੈ ਔਰ ਸਕੂਲਸ ਨੂੰ ਔਰ।
ਦੇਖੋ ਜੀ, ਈਮੇਲ 'ਚ ਕੋਈ ਨਾਮ ਨਹੀਂ ਮੈਂਸ਼ਨ, ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨਡ ਹੈਗਾ। ਸਿਰਫ ਉਹਨਾਂ ਨੇ ਇਹ ਲਿਖਿਆ ਕਿ ਵੀ ਅਸੀਂ ਹਿੰਦੁਸਤਾਨ ਦੇ ਸਕੂਲਾਂ ਨੂੰ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰੀਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ। ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ।
ਸਰ, ਰੇਲਵੇ ਸਟੇਸ਼ਨ ਬਾਰੇ ਲਿਖਿਆ ਗਿਆ ਜੀ ਉੱਥੇ।
ਉਹ ਤੇ ਦੇਖੋ ਜੀ, ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ ਹੋ ਗਏ, ਇਹਨਾਂ ਦੇ ਕੋਰਡਨ ਐਂਡ ਸਰਚ ਆਪਰੇਸ਼ਨ ਹੋ ਗਏ, ਇੱਥੇ ਐਂਟੀ ਸੈਬੋਟਾਜ ਚੈੱਕ ਹੋ ਗਏ, ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਦੇ ਹਾਂ, ਉਹ ਅਸੀਂ ਰੂਟੀਨ 'ਚ ਵੀ ਕਰਾਉਂਦੇ ਰਹਿੰਦੇ ਹਾਂ, ਉਹ ਅੱਗੇ ਵੀ ਜਾਰੀ ਰਹੂਗਾ ਉਹ ਕੰਮ। ਦੇਖੋ ਜੀ, ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ, ਜਿਹੜਾ ਕਿ ਅਰਬਨ ਐਸਟੇਟ ਦੇ ਏਰੀਏ 'ਚ ਸਿਚੁਏਟਡ ਹੈਗਾ। ਸਵੇਰੇ ਕੋਈ ਦਸ ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ।
Immediately S H O urban estate ਜਿਹੜੇ ਆ ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਹੈ, ਜਿਨ੍ਹਾਂ ਦੇ ਕੋਲੇ ਐਨਐਲਜੇਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ ਹੈ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕਡ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜੀਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਜ਼ਾਬਤੇ ਅਨੁਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ।
ਹੁਣ ਤੱਕ ਹੁਣ ਹੁਣ ਤੱਕ ਦੀ ਜਾਂਚ ਵਿੱਚ ਕੁਝ ਸਾਹਮਣੇ ਆਇਆ ਜੀ, ਸਕੂਲ ਜਿਸ ਹਿਸਾਬ ਸੇ ਜਾਂਚ ਚੱਲ ਰਹੀ ਹੈ,
ਸਰ, ਕਿੰਨੇ ਸ-
ਸਰ, ਕਿੰਨੇ ਸਕੂਲ ਸੀ ਜੀ?
ਕੁਝ ਐਸਾ ਅ,
ਸਕੂਲ
ਕਿੰਨੇ ਸਕੂਲਾਂ ਨੂੰ ਥਰੈਟ
ਦੇਖਿਆ
ਦੇਖੋ,
ਆਇਆ ਸਰ?
ਸਕੂਲ ਕਿੰਨੇ ਸਕੂਲਾਂ ਨੂੰ ਆਏ?
ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰਾਇਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ, ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਹੈ। ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ। ਪਟਿਆਲਾ ਪੁਲਿਸ ਜਿਹੜੀ ਆ ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪੌਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ anti sabotage and bomb disposal team ਨੇ ਉਹ ਡੂੰਘਾਈ ਨਾਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ, ਉਹਦੇ ਖਿਲਾਫ ਵੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਸਰ, ਕਿਸੇ ਦਾ ਨਾਮ ਆਇਆ ਵੀ ਕਿਸ ਨੇ ਧਮਕੀ ਦਿੱਤੀ ਹੈ?
ਸਰ, ਪਟਿਆਲਾ ਸਟੇਸ਼ਨ ਹੈ ਔਰ ਸਕੂਲਸ ਨੂੰ ਔਰ।
ਦੇਖੋ ਜੀ, ਈਮੇਲ 'ਚ ਕੋਈ ਨਾਮ ਨਹੀਂ ਮੈਂਸ਼ਨ, ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨਡ ਹੈਗਾ। ਸਿਰਫ ਉਹਨਾਂ ਨੇ ਇਹ ਲਿਖਿਆ ਕਿ ਵੀ ਅਸੀਂ ਹਿੰਦੁਸਤਾਨ ਦੇ ਸਕੂਲਾਂ ਨੂੰ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰੀਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ। ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ।
ਸਰ, ਰੇਲਵੇ ਸਟੇਸ਼ਨ ਬਾਰੇ ਲਿਖਿਆ ਗਿਆ ਜੀ ਉੱਥੇ।
ਉਹ ਤੇ ਦੇਖੋ ਜੀ, ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ ਹੋ ਗਏ, ਇਹਨਾਂ ਦੇ ਕੋਰਡਨ ਐਂਡ ਸਰਚ ਆਪਰੇਸ਼ਨ ਹੋ ਗਏ, ਇੱਥੇ ਐਂਟੀ ਸੈਬੋਟਾਜ ਚੈੱਕ ਹੋ ਗਏ, ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਦੇ ਹਾਂ, ਉਹ ਅਸੀਂ ਰੂਟੀਨ 'ਚ ਵੀ ਕਰਾਉਂਦੇ ਰਹਿੰਦੇ ਹਾਂ, ਉਹ ਅੱਗੇ ਵੀ ਜਾਰੀ ਰਹੂਗਾ ਉਹ ਕੰਮ।
ਠੀਕ ਹੈ ਸਰ।